ਤੇ ਬਾਈ ਜੀ, ਆਪਾਂ ਸਵੇਰੇ ਜਿਹੜੀ ਵੀਡੀਓ ਪਾਈ ਸੀ ਨਾ, ਧਰਮਕੋਟ ਤੋਂ ਆਇਆ ਟਰੈਕਟਰ ਆਪਣੇ ਕੋਲ ਤੇ ਤਿਆਰ ਹੋ ਗਿਆ। ਆਪਾਂ ਜੀ ਟਰਾਈ ਲੈਣ ਆਏ ਆ। ਇਹਨੂੰ ਸਿੰਪਲ ਹੀ ਐਜ ਤੇ ਜਿਵੇਂ ਲੈ ਕੇ ਆਏ ਸੀ, ਪੈਪ ਲਾਇਆ ਵਾ ਤੇ ਆਪਾਂ ਜੀ ਟਰਾਈ ਦਵਾਉਣੇ ਬਾਈ ਨੂੰ, ਤੇ ਬਾਕੀ ਪਹਿਲਾਂ ਬਾਅਦ ਚ ਫਿਰ ਪੈਪ ਲਾ ਕੇ ਵੀ ਦਿਖਾਵਾਂਗੇ ਕਿੰਨਾ ਕੁ ਡਿਫਰੈਂਸ। ਤਾਂ ਵੀ ਗੱਡੀ ਗਿਆ। ਕਿਹੜੇ ਗੇਅਰ ਚ ਆ ਵੀ?
ਪਹਿਲੇ ਜਾਈ।
ਪਹਿਲੇ ਹਾਈ ਚ।
ਹਾਂਜੀ ਹਾਂਜੀ।
ਤੇ ਕੰਟਰੋਲ ਇੱਥੇ ਸੀਗਾ, ਇੱਥੇ ਬੰਦ ਹੁੰਦਾ ਟਰੈਕਟਰ ਨਾ ਆਪਣਾ।
ਹਾਂਜੀ ਹਾਂਜੀ, ਮੈਂ ਇੱਥੇ ਆ।
ਚਲੋ ਹੁਣ ਲਾ ਲਈਏ ਪੈਪ, ਹੁਣ ਕਰਾਈਏ ਚੈੱਕ।
ਲਾ ਦੋ, ਕਰਾਓ ਕਰਾਓ ਜੀ।
ਚਲੋ ਠੀਕ ਹੈ ਜੀ।
ਕੋਈ ਰੇਸ ਨਹੀਂ, ਕੋਈ ਚੱਕਰ ਨਹੀਂ।
ਸੇਮ ਲੀਵਰਾਂ ਦੇ ਵੀਰੇ ਉੱਥੇ ਹੀ ਚਲਾਉਣ ਲੱਗਿਆ। ਇਹ ਉੱਥੇ ਹੀ ਚੱਲਿਆ ਬਾਈ, ਜਿਹੜੇ ਗੇਅਰ 'ਚ ਜਿੱਥੇ RPM ਸੀ, ਰੇਸ ਵੀ ਨਹੀਂ ਛੱਡੀ ਸੀ ਆਪਾਂ, ਉੱਥੇ ਹੀ ਲੀਵਰ ਆ।